ਅਜੀਨੋਮੋਟੋ ਕੀ ਹੈ? ਬਿਸਕੁਟ ਤੇ ਹੋਟਲ ਦੇ ਖਾਣੇ ਵਿਚਲਾ ਇਹ ਪਦਾਰਥ ਤੁਹਾਨੂੰ ਨਸ਼ੇੜੀ ਤਾਂ ਨਹੀਂ ਬਣਾ ਦੇਵੇਗਾ? ਗੱਲਬਾਤ ਹੈ ਰਾਜਵੀਰ ਕੌਰ ਗਿੱਲ ਹੋਣਾਂ ਦੀ ਕਲਮ ਚੋਂ। ਮੈਂ ਤੁਹਾਡਾ ਦੋਸਤ bhupinderbharaj ਤੇ Doaba Radio ਦਾ ਮੰਚ। ਮੇਰੇ ਵਾਂਗ ਬਹੁਤੇ ਲੋਕਾਂ ਨੂੰ ਬਿਸਕੁਟਾਂ ਤੋਂ ਬਿਨਾਂ ਚਾਹ ਪੀਣ ਦਾ ਸਵਾਦ ਨਹੀਂ ਆਉਂਦਾ, ਪਰ ਕੁਝ ਬਿਸਕੁਟ ਚਾਹੇ ਘਰੋਂ ਆਟਾ ਘਿਓ ਦੇ ਕੇ ਹੀ ਕਿਉਂ ਨਾ ਬਣਵਾਏ ਹੋਣ, ਸਾਡੇ ਲਈ ਨੁਕਸਾਨਦੇਹ ਹੋ ਸਕਦੇ ਹੈ। ਇਸ ਦਾ ਕਾਰਨ ਬਿਸਕੁਟਾਂ ਦੇ ਵਿੱਚ ਪਾਇਆ ਜਾਣ ਵਾਲਾ ਇੱਕ ਪਦਾਰਥ ਹੈ ਜੋ ਅਕਸਰ ਚਾਈਨੀਜ਼ ਫੂਡ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਜਾਪਾਨੀ ਜਾਂ ਹੋਰ ਜਿਹੜੇ ਨੇ ਏਸ਼ੀਅਨ ਮੁਲਕ ਨੇ, ਉਹਨਾਂ ਦੇ ਵਿੱਚ ਭਰਪੂਰ ਇਹਨੂੰ ਵਰਤਿਆ ਜਾਂਦਾ ਹੈ। ਇਹ ਪਦਾਰਥ ਹੈ ਅਜੀਨੋਮੋਟੋ, ਜੋ ਖਾਣੇ ਦੇ ਸਵਾਦ ਨੂੰ ਵਧਾਉਣ ਦੇ ਲਈ ਵਰਤਿਆ ਜਾਂਦਾ ਹੈ। ਮਾਹਰਾਂ ਦੇ ਮੁਤਾਬਕ ਜੇ ਭੋਜਨ ਦੇ ਵਿੱਚ ਅਜੀਨੋਮੋਟੋ ਨਿਰਧਾਰਿਤ ਮਾਪਦੰਡਾਂ ਤੋਂ ਵੱਧ ਵਰਤਿਆ ਜਾਵੇ ਜਾਂ ਫਿਰ ਅਸੀਂ ਅਜੀਨੋਮੋਟੋ ਵਾਲੇ ਪਦਾਰਥ ਦਾ ਲਗਾਤਾਰ ਸੇਵਨ ਕਰੀਏ ਤਾਂ ਇਹ ਕਈ ਸਿਹਤ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਸੱਠਵਿਆਂ ਤੋਂ ਹੀ ਆਲਮੀ ਸਿਹਤ ਮਾਹਰ ਅਜੀਨੋਮੋਟੋ ਦੇ ਸੇਵਨ ਨੂੰ ਲੈ ਕੇ ਸਵਾਲ ਖੜ੍ਹੇ ਕਰਦੇ ਆ ਰਹੇ ਨੇ। ਮਾਹਰਾਂ ਦੇ ਮੁਤਾਬਕ ਇਹ ਦਿਮਾਗ ਦੇ ਉੱਤੇ ਅਸਰ ਪਾ ਸਕਦਾ ਹੈ ਤੇ ਤੁਹਾਨੂੰ ਫੂਡ ਐਡਿਕਟ ਜਾਣੀ ਕਿ ਨਸ਼ੇੜੀ ਵੀ ਕਰ ਸਕਦਾ ਹੈ। ਬੱਚਿਆਂ, ਗਰਭਵਤੀ ਔਰਤਾਂ, ਬਜ਼ੁਰਗਾਂ ਦੀ ਸਿਹਤ ਨੂੰ ਇਹ ਖਾਸ ਕਰਕੇ ਪ੍ਰਭਾਵਿਤ ਕਰਦਾ ਹੈ। ਅਸੀਂ ਇਸ ਦੇ ਪ੍ਰਭਾਵ ਬਾਰੇ ਮਾਹਰਾਂ ਦੇ ਨਾਲ ਗੱਲਬਾਤ ਕੀਤੀ ਤੇ ਬੀਤੇ ਸਮੇਂ ਦੇ ਵਿੱਚ ਇਸ ਵਿਸ਼ੇ ਦੇ ਉੱਤੇ ਹੋਏ ਅਧਿਐਨ ਨੂੰ ਆਪਾਂ ਖੰਗੋਲਦੇ ਹਾਂ। ਅਜੀਨੋਮੋਟੋ ਕੀ ਹੈ? ਮੋਨੋਸੋਡੀਅਮ ਗਲੂਟਾਮੇਟ ਐਮ ਐਸ ਜੀ, ਜਿਸ ਨੂੰ ਅਜੀਨੋਮੋਟੋ ਵਜੋਂ ਜਾਣਿਆ ਜਾਂਦਾ ਹੈ, ਇੱਕ ਅਜਿਹਾ ਪਦਾਰਥ ਹੈ ਜਿਸ ਨੂੰ ਰੈਸਟੋਰੈਂਟ ਅਕਸਰ ਖਾਣੇ ਦਾ ਸਵਾਦ ਵਧਾਉਣ ਦੇ ਲਈ ਵਰਤਦੇ ਨੇ, ਖਾਸ ਕਰ ਤਰੀ ਵਾਲੀਆਂ ਸਬਜ਼ੀਆਂ, ਸੂਪ, ਦਾਲਾਂ ਜਾਂ ਡੱਬਾ ਬੰਦ ਭੋਜਨਾਂ ਦੇ ਵਿੱਚ, ਜਾਂ ਕਹਿ ਲਓ ਕਿ ਫਾਸਟ ਫੂਡ, ਜਿਵੇਂ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਰੇਹੜੀਆਂ ਲੱਗਦੀਆਂ ਨੇ, ਨੂਡਲ, ਬਰਗਰ ਜਾਂ ਜਿਹੜਾ ਕੁਇਕ ਫੂਡ ਬਣਾਉਂਦੇ ਨੇ, ਉਹਦੇ ਵਿੱਚ ਇਹਨੂੰ ਜਿਹੜਾ ਵਰਤਿਆ ਜਾਂਦਾ ਹੈ, ਤਾਂ ਹੀ ਫਿਰ ਆਪਾਂ ਸਵਾਦ ਸਵਾਦ ਦੇ ਨਾਲ ਖਾਈ ਜਾਂਦੇ ਹਾਂ ਅਤੇ ਉਸੇ ਸਮੇਂ ਦੇ ਵਿੱਚ ਅਗਲੇ ਦਿਨ ਵੀ ਤੁਹਾਨੂੰ ਉਸੇ ਦੀ ਜਿਹੜੀ ਹੈ ਤਲਬ ਲੱਗ ਜਾਂਦੀ ਹੈ, ਭਾਈ ਅੱਜ ਵੀ ਆਪਾਂ ਨੂਡਲ ਖਾਣ ਚਲੀਏ। ਅਜੀਨੋਮੋਟੋ ਬਣਦਾ ਕਿਵੇਂ ਹੈ? ਇਸ ਬਾਰੇ ਜਾਣਨ ਤੋਂ ਪਹਿਲਾਂ ਇਸ ਦੇ ਨਾਮ ਦੇ ਨਾਲ ਜੁੜੀ ਦਿਲਚਸਪੀ ਵਾਲੀ ਗੱਲ ਹੈ, ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਹੈ। ਅਜੀਨੋਮੋਟੋ ਇੱਕ ਜਾਪਾਨੀ ਸ਼ਬਦ ਹੈ ਜਿਸ ਦਾ ਅਰਥ ਹੈ ਸਵਾਦ ਵਾਲਾ ਤੱਤ। ਸਾਲ ਉੱਨੀ ਸੌ ਨੌ ਦੇ ਵਿੱਚ ਜਾਪਾਨ ਦੇ ਹੀ ਡਾਕਟਰ ਕਿਕੂਨੇ ਅਕੇਦਾ ਨੇ ਇੱਕ ਕੰਪਨੀ ਬਣਾਈ ਸੀ ਜਿਸ ਦਾ ਨਾਮ ਹੈ ਅਜੀਨੋਮੋਟੋ ਕਾਰਪੋਰੇਸ਼ਨ ਰੱਖਿਆ ਗਿਆ ਸੀ ਇਸ ਦਾ। ਇਸ ਕੰਪਨੀ ਨੇ ਜਿਹੜੀ ਪਹਿਲੀ ਚੀਜ਼ ਬਣਾਈ ਉਹ ਸੀ ਐਮ ਐਸ ਜੀ। ਸਮੇਂ ਦੇ ਨਾਲ ਨਾਲ ਐਮ ਐਸ ਜੀ ਨੂੰ ਅਜੀਨੋਮੋਟੋ ਵਜੋਂ ਹੀ ਜਾਣਿਆ ਜਾਣ ਲੱਗ ਗਿਆ। ਅਜੀਨੋਮੋਟੋ ਕੰਪਨੀ ਦੀ Website ਦੇ ਮੁਤਾਬਕ ਇਸ ਨੂੰ ਸਭ ਤੋਂ ਪਹਿਲਾਂ ਕਣਕ ਦੇ ਗਲੂਟਨ ਜਿਹੜਾ ਹੁੰਦਾ ਹੈ, ਗਲੂਟਨ ਫਰੀ ਜਿਹੜੇ ਭੋਜਨ ਖਾਂਦੇ ਨੇ ਦੋਸਤ, ਉਹਨਾਂ ਨੂੰ ਪਤਾ ਹੈ, ਜਿਹੜੇ ਮੈਦਾ ਜਾਂ ਆਟਾ ਨਹੀਂ ਖਾ ਸਕਦੇ ਉਹਨਾਂ ਦੀ ਗੱਲ ਹੈ।
ਅਜੀਨੋਮੋਟੋ ਕੰਪਨੀ ਦੀ Website ਦੇ ਮੁਤਾਬਕ ਇਸ ਨੂੰ ਸਭ ਤੋਂ ਪਹਿਲਾਂ ਕਣਕ ਦੇ ਗਲੂਟੋਨ ਤੋਂ ਜਿਹੜਾ ਸੀ ਤਿਆਰ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਇਸ ਦੇ ਲਈ ਸੋਇਆਬੀਨ ਦੀ ਵਰਤੋਂ ਹੋਣ ਲੱਗ ਗਈ। ਹੁਣ ਇਹ ਮੱਕੀ ਅਤੇ ਉਸ ਵਰਗੀਆਂ ਬੀਜਦਾਰ ਫਸਲਾਂ ਦੀ ਬੈਕਟੀਰੀਆ ਫਰਮੇਸ਼ ਫਰਮਾਇਸ਼ ਜਿਹੜੀ ਹੈ ਉਸ ਨੂੰ ਜਿਹੜਾ ਕਹਿ ਸਕਦੇ ਹਾਂ ਬੈਕਟੀਰੀਆ ਬਣਾਇਆ ਜਾਂਦਾ ਹੈ, ਫਰਮੇਸ਼ਨ ਕੀਤੀ ਜਾਂਦੀ ਹੈ, ਉਹਦੇ ਨਾਲ ਤਿਆਰ ਹੋਣ ਲੱਗ ਜਾਂਦਾ ਹੈ। ਐਮ ਐਸ ਜੀ ਗਲੂਟਾਮਿਕ ਐਸਿਡ ਦਾ ਸੋਡੀਅਮ ਲੂਣ ਹੈ, ਜੋ ਕਿ ਕੁਦਰਤੀ ਤੌਰ ਦੇ ਉੱਤੇ ਪੈਦਾ ਹੋਣ ਵਾਲੇ ਅਮੀਨੋ ਐਸਿਡਾਂ ਦੇ ਵਿੱਚੋਂ ਇੱਕ ਹੈ। ਗਲੂਟਾ ਗਲੂਟਾਮਿਕ ਐਸਿਡ ਬਹੁਤ ਸਾਰੇ ਭੋਜਨਾਂ ਦੇ ਵਿੱਚ ਇਹ ਪਾਇਆ ਜਾਂਦਾ ਜੋ ਅਸੀਂ ਹਰ ਰੋਜ਼ ਖਾਂਦੇ ਹਾਂ, ਜਿਸ ਦੇ ਵਿੱਚ ਮੀਟ, ਮੱਛੀ, ਆਂਡੇ ਤੇ ਡੇਅਰੀ ਉਤਪਾਦਾਂ ਦੇ ਨਾਲ ਨਾਲ ਟਮਾਟਰ, ਮੱਕੀ ਤੇ ਅਨਾਜ ਸ਼ਾਮਲ ਨੇ। ਅਜੀਨੋਮੋਟੋ ਕਿੰਨਾ ਕਿੰਨਾ ਖਾਣਿਆਂ ਦੇ ਵਿੱਚ ਵਰਤਿਆ ਜਾਣ ਵਾਲਾ ਹੈ? ਅਸੀਂ ਘਰਾਂ ਦੇ ਵਿੱਚ ਖਾਣਾ ਬਣਾਉਂਦਿਆਂ ਅਜੀਨੋਮੋਟੋ ਕਿਸੇ ਦਾਲ ਸਬਜ਼ੀ ਦੇ ਵਿੱਚ ਪਾਇਆ ਹੋਵੇ, ਅਜਿਹਾ ਤਾਂ ਬਹੁਤ ਘੱਟ ਦੇਖਿਆ ਗਿਆ ਹੋਵੇਗਾ। ਹਾਂ, ਜਾਪਾਨ ਤੇ ਚੀਨ ਦੇ ਵਿੱਚ ਕਈ ਵਾਰ ਇਸ ਦੀ ਵਰਤੋਂ ਤਰੀ ਵਾਲੇ ਪਦਾਰਥਾਂ ਦੇ ਵਿੱਚ ਜ਼ਰੂਰ ਕੀਤੀ ਜਾਂਦੀ ਹੈ। ਸਵਾਲ ਖੜ੍ਹਾ ਹੁੰਦਾ ਹੈ ਕਿ ਫਿਰ ਭਾਰਤ ਦੇ ਵਿੱਚ ਅਜੀਨੋਮੋਟੋ ਕਿਹੜੇ ਖਾਣਿਆਂ ਦੇ ਵਿੱਚ ਪਾਇਆ ਜਾਂਦਾ ਹੈ? ਅਜੀਨੋਮੋਟੋ ਕੰਪਨੀ ਦੇ ਮੁਤਾਬਕ ਇਸ ਨੂੰ ਉਮਾਮੀ ਦੇ ਲਈ ਵਰਤਿਆ ਜਾਂਦਾ ਹੈ, ਜਿਸ ਜਾਪਾਨੀ ਸ਼ਬਦ ਦਾ ਅਰਥ ਹੈ ਸਵਾਦਿਸ਼ਟ ਸਵਾਦ, ਜਾਣੀ ਕਿ ਬੇਹੱਦ ਸਵਾਦ। ਫੂਡ ਸੇਫਟੀ ਵਿਭਾਗ ਤੋਂ ਜੁਆਇੰਟ ਡਾਇਰੈਕਟਰ ਦੇ ਅਹੁਦੇ ਦੇ ਉੱਤੇ ਸੇਵਾ ਸੇਵਾਵਾਂ ਨਿਭਾ ਚੁੱਕੇ ਮਨੋਜ ਖੋਸਲਾ ਕਹਿੰਦੇ ਨੇ ਕਿ ਇਹ ਆਮ ਦੇਖਿਆ ਗਿਆ ਹੈ ਕਿ ਭਾਰਤ ਦੇ ਵਿੱਚ ਜਿਹੜੇ ਰੈਸਟੋਰੈਂਟ ਰਵਾਇਤੀ ਤਰੀਕਿਆਂ ਦੀ ਬਜਾਏ ਸੌਖੇ ਤਰੀਕੇ ਦੇ ਨਾਲ ਚਾਈਨੀਜ਼ ਖਾਣੇ ਦੇ ਵਿੱਚ ਸਵਾਦ ਲਿਆਉਣਾ ਚਾਹੁੰਦੇ ਨੇ ਨਾ, ਉਹ ਅਕਸਰ ਹੀ ਸਵਾਦ ਦੇ ਲਈ ਅਜੀਨੋਮੋਟੋ ਦੀ ਵਰਤੋਂ ਕਰਦੇ ਆ। ਇੰਨਾ ਹੀ ਨਹੀਂ, ਬੇਕਰੀ ਦੇ ਕਈ ਪਦਾਰਥਾਂ ਜਿਵੇਂ ਕਿ ਬਿਸਕੁਟ, ਬ੍ਰੈਡ ਵਗੈਰਾ ਦੇ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਬੇਸ ਬਣਾਉਂਦੇ ਆ ਉਹਦੇ ਵਿੱਚ ਖੰਡ ਵੀ ਪੈਣੀ ਹੈ ਤੇ ਉਹਦੇ ਵਿੱਚ ਜਿਹੜਾ ਲੂਣ ਵੀ ਪੈਂਦਾ ਹੈ। ਵਿਸ਼ਵ ਸਿਹਤ ਸੰਗਠਨ ਦਾ ਵੀ ਕਹਿਣਾ ਹੈ ਕਿ ਇਸ ਦੀ ਵਰਤੋਂ ਦੁਨੀਆ ਭਰ ਦੇ ਵਿੱਚ ਵੀ ਕੀਤੀ ਜਾਂਦੀ ਹੈ। ਮਨੋਜ ਖੋਸਲਾ ਦੱਸਦੇ ਨੇ ਕਿ ਅੱਜ ਕੱਲ੍ਹ ਸਲਾਦ ਜਾਂ ਸੈਂਡਵਿਚ ਬਣਾਉਣ ਦੇ ਲੱਗਿਆਂ ਵੱਖ-ਵੱਖ ਤਰ੍ਹਾਂ ਦੇ ਸਪਰੈਡ ਇਸਤੇਮਾਲ ਕਰਨ ਦਾ ਚੱਲਣ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤਿਆਂ ਦੇ ਵਿੱਚ ਅਜੀਨੋਮੋਟੋ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ ਮੋਇਨੀਜ਼, ਕੈਚਅਪ ਜਾਣੀ ਕਿ ਜਿਹੜੀ ਹੈ ਤੇ ਬਾਰਬੀਕਿਊ ਸਾਸ ਜਿਹੜੀ ਬਣਦੀ ਹੈ, ਫਰੋਜ਼ਨ ਨੂਡਲਸ ਤੇ ਪੀਜ਼ਾ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸੂਪ, ਮਨਚੂਰੀਅਨ ਜਾਂ ਚੀਜ਼ ਚਿੱਲੀ ਵਰਗੇ ਪਕਵਾਨਾਂ ਦੇ ਵਿੱਚ ਵੀ ਇਸ ਦੀ ਵਰਤੋਂ ਹੁੰਦੀ ਹੈ। ਵਿਸ਼ਵ ਸਿਹਤ ਸੰਗਠਨ ਦੇ ਮੁਤਾਬਕ ਇਸ ਦੀ ਵਰਤੋਂ ਕਈ ਰੈਸਟੋਰੈਂਟ ਭੋਜਨ ਦੇ ਵਿੱਚ ਲੂਣ ਦੀ ਥਾਂ 'ਤੇ ਵੀ ਜਿਹੜੀ ਹੈ ਕਰ ਲਈ ਜਾਂਦੀ ਹੈ। ਲੂਣ ਨਹੀਂ ਪਾਉਂਦੇ, ਉਹ ਇਹ ਜਿਹੜਾ ਅਜੀਨੋਮੋਟੋ ਪਾ ਦਿੰਦੇ ਨੇ, ਜਦੋਂ ਕਿ ਇਸ ਦੇ ਵਿੱਚ ਲੂਣ ਦੇ ਮੁਕਾਬਲੇ ਤੀਜਾ ਹਿੱਸਾ ਸੋਡੀਅਮ ਹੁੰਦਾ ਹੈ, ਜਾਣੀ ਇਹ ਸਰੀਰ ਦੇ ਵਿੱਚ ਸੋਡੀਅਮ ਦੀ ਘਾਟ ਪੈਦਾ ਕਰ ਸਕਦਾ ਹੈ।
ਅਜੀਨੋਮੋਟੋ ਦੀ Website ਦੇ ਮੁਤਾਬਕ ਉਹਨਾਂ ਨੇ ਸੌ ਸਾਲ ਪਹਿਲਾਂ ਇਹ ਜਿਹੜਾ ਸੀ ਗੰਧ ਰਹਿਤ ਸਫੇਦ ਕ੍ਰਿਸਟਲਾਈਨ ਪਾਊਡਰ ਬਣਾਇਆ ਸੀ, ਪੂਰਾ ਚਿੱਟਾ ਲੂਣ ਵਰਗਾ, ਜੋ ਅੱਜ ਦੁਨੀਆ ਭਰ ਦੀਆਂ ਰਸੋਈਆਂ ਦਾ ਹਿੱਸਾ ਬਣ ਗਿਆ। ਅਜੀਨੋਮੋਟੋ ਦੀ ਵਰਤੋਂ ਬਾਰੇ ਸਵਾਲ ਵੀ ਖੜ੍ਹੇ ਹੁੰਦੇ ਨੇ। ਸੱਠਵਿਆਂ ਦੇ ਦੌਰ ਦੇ ਵਿੱਚ ਅਜੀਨੋਮੋਟੋ ਦੀ ਵਰਤੋਂ ਨੂੰ ਲੈ ਕੇ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਗਏ। ਕਈ ਲੋਕਾਂ ਦਾ ਦਾਅਵਾ ਸੀ ਕਿ ਇਸ ਦੇ ਸੇਵਨ ਦੇ ਨਾਲ, ਖਾਣ ਦੇ ਨਾਲ ਉਹਨਾਂ ਨੂੰ ਸਿਰ ਦਰਦ, ਦਿਲ ਮਚਲਣ ਤੇ ਅਜੀਬ ਜਿਹੀ ਸੁਸਤੀ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਇਹਨਾਂ ਸਭ ਮਾਮਲਿਆਂ ਦੇ ਵਿੱਚ ਇੱਕ ਤੱਥ ਸਾਂਝਾ ਸੀ ਕਿ ਇਹਨਾਂ ਨੇ ਚਾਈਨੀਜ਼ ਪਕਵਾਨ ਖਾਧੇ ਸਨ। ਉਦੋਂ ਤੋਂ ਲੈ ਕੇ ਅੱਜ ਤੱਕ ਕਈ ਸਿਹਤ ਮਾਹਰ ਇਸ ਦੀ ਵਰਤੋਂ ਤੋਂ ਪਰਹੇਜ਼ ਕਰਨ ਦੀ ਸਲਾਹ ਵੀ ਦਿੰਦੇ ਆ ਰਹੇ ਨੇ, ਪਰ ਸ਼ਾਇਦ ਅਸੀਂ ਹਰ ਰੋਜ਼ ਹੀ ਇਸ ਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਰਤੋਂ ਕਰ ਰਹੇ ਹਾਂ। ਇਸੇ ਤਰ੍ਹਾਂ ਹੀ ਬਿਆਕਾ ਨੋਗਰੈਡੀ ਦੀ ਇੱਕ ਰਿਪੋਰਟ ਹੈ, ਉਹਦੇ ਮੁਤਾਬਕ ਅਸਲ ਦੇ ਵਿੱਚ ਤਾਂ ਅਜੀਨੋਮੋਟੋ ਦੀ ਵਰਤੋਂ ਬਾਰੇ ਬਹਿਸ ਜਿਹੜੀ ਸੀ ਉੱਨੀ ਸੌ ਅਠਾਹਠ ਤੋਂ ਸ਼ੁਰੂ ਹੋ ਜਾਂਦੀ ਹੈ, ਉਦੋਂ ਹੀ ਜ਼ੋਰ ਫੜ ਗਈ ਸੀ ਜਦੋਂ ਇੱਕ ਡਾਕਟਰ ਰਾਬਰਟ ਹੋਮੈਨ ਕਵੋਕ ਨੇ New England Journal of Medicine ਨੂੰ ਇੱਕ ਚਿੱਠੀ ਲਿਖ ਭੇਜੀ ਸੀ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਅਮਰੀਕਾ ਦੇ ਕਿਸੇ ਚੀਨੀ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਤੋਂ ਬਾਅਦ ਪੈਦਾ ਹੋਣ ਵਾਲੇ ਇੱਕ ਸਿੰਡਰੋਮ ਦੇ ਸੰਭਾਵਿਤ ਕਾਰਨਾਂ ਬਾਰੇ ਲਿਖਿਆ ਸੀ। ਖਾਸ ਤੌਰ ਦੇ ਉੱਤੇ ਉਹਨਾਂ ਨੇ ਗਰਦਨ ਦੇ ਪਿਛਲਾ ਹਿੱਸਾ ਸੁੰਨਾ ਹੋਣ ਸ਼ਿਕਾਇਤ ਦਰਜ ਕਰਵਾਈ ਸੀ। ਉਹਨਾਂ ਦੀ ਸ਼ਿਕਾਇਤ ਸੀ ਕਿ ਸੁੰਨਾਪਣ ਗਰਦਨ ਤੋਂ ਹੁੰਦਾ ਹੋਇਆ ਉਹਨਾਂ ਦੀਆਂ ਬਾਹਾਂ ਤੇ ਪਿੱਠ ਤੱਕ ਫੈਲ ਜਾਂਦਾ ਹੈ। ਨਾਲ ਹੀ ਉਹਨਾਂ ਨੇ ਆਮ ਕਮਜ਼ੋਰੀ ਤੇ ਦਿਲ ਦੀ ਵਧੀ ਵਧੀ ਹੋਈ ਧੜਕਣ ਮਹਿਸੂਸ ਕਰਨ ਦੀ ਗੱਲ ਵੀ ਆਖੀ। ਕਵੋਕ ਦਾ ਅੰਦਾਜ਼ਾ ਸੀ ਕਿ ਇਸ ਸਭ ਦਾ ਕਾਰਨ ਸੋਇਆ ਸਾਸ ਹੋ ਸਕਦੀ ਹੈ, ਪਰ ਇਸ ਦਾਅਵੇ ਨੂੰ ਬਾਅਦ ਦੇ ਵਿੱਚ ਖਾਰਜ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਘਰ ਦੇ ਵਿੱਚ ਵੀ ਉਸੇ ਸਾਸ ਦੇ ਨਾਲ ਖਾਣਾ ਪਕਾਇਆ, ਪਰ ਇਸ ਦੇ ਨਾਲ ਉਹਨਾਂ ਦੇ ਸਰੀਰ ਉੱਤੇ ਪ੍ਰਭਾਵ ਨਜ਼ਰ ਨਹੀਂ ਕੋਈ ਆਇਆ। ਨੋਗਰੈਡੀ ਕਹਿੰਦੇ ਨੇ ਕਿ ਇਸ ਨੂੰ ਉਸ ਦੌਰ ਦੇ ਵਿੱਚ ਚਾਈਨੀਜ਼ ਰੈਸਟੋਰੈਂਟ ਸਿੰਡਰੋਮ ਕਿਹਾ ਕਿਹਾ ਗਿਆ ਸੀ, ਪਰ ਇਸ ਦੇ ਇਸ ਤੋਂ ਜਿਹੜਾ ਸੀ ਕਵੋਕ ਵੱਲੋਂ ਛੇੜੀ ਬਹਿਸ ਦਾ ਅਸਰ ਇਹ ਹੋਇਆ ਕਿ ਇੱਕ ਦੌਰ ਆਇਆ ਜਦੋਂ ਚੀਨੀ ਰੈਸਟੋਰੈਂਟਾਂ ਦੇ ਵਿੱਚ ਇਸਤੇਮਾਲ ਕੀਤੀ ਜਾਣ ਵਾਲੀ ਆਮ ਸੀਜ਼ਨਿੰਗ ਐਮ ਐਸ ਜੀ ਦੀ ਵਰਤੋਂ ਦੇ ਉੱਤੇ ਸਵਾਲ ਖੜ੍ਹੇ ਹੋਣ ਲੱਗ ਗਏ। ਐਮ ਐਸ ਜੀ ਦੇ ਨਾਲ ਜੁੜੇ ਕਈ ਸਿਹਤ ਸਿਧਾਂਤ ਸਾਹਮਣੇ ਆਏ। ਕਈਆਂ ਦੇ ਵਿੱਚ ਐਮ ਐਸ ਜੀ ਰਹਿਤ ਭੋਜਨਾਂ ਦੀ ਜਾਣਕਾਰੀ ਸੀ ਤੇ ਕਈਆਂ ਨੇ ਐਮ ਐਸ ਜੀ ਦਾ ਸੱਚ ਸਿਰਲੇਖ ਦੇ ਨਾਲ ਮੇਲ ਖਾਂਦੀਆਂ ਕਿਤਾਬਾਂ ਦੇ ਵਿੱਚ ਲਿਖਿਆ।
ਇੱਥੋਂ ਤੱਕ ਕਿ ਅਮਰੀਕਾ ਦੇ ਵਿੱਚ ਕਈ ਚਾਈਨੀ ਰੈਸਟੋਰੈਂਟਾਂ ਨੂੰ ਇਹ ਇਸ਼ਤਿਹਾਰ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਗਿਆ ਕਿ ਉਹਨਾਂ ਨੇ ਆਪਣੇ ਖਾਣਾ ਬਣਾਉਣ ਦੇ ਵਿੱਚ ਐਮ ਐਸ ਜੀ ਵਰਤੋਂ ਨਹੀਂ ਕੀਤੀ ਹੈ। ਇਸ ਵਰਤਾਰੇ ਬਾਰੇ ਪੀ ਜੀ ਆਈ ਚੰਡੀਗੜ੍ਹ ਦੇ ਡਾਈਟੇਟਿਕਸ ਵਿਭਾਗ ਦੇ ਮੁਖੀ ਨੇ ਡਾਕਟਰ ਨੈਨਸੀ ਸਾਹਨੀ ਦਾ ਇਸ ਬਾਰੇ ਕਹਿਣਾ ਕਿ ਇਹ ਸੱਚ ਹੈ ਕਿ ਅਜੀਨੋਮੋਟੋ ਦੀ ਵਰਤੋਂ ਬਾਰੇ ਹੁਣ ਤੱਕ ਕਈ ਸਟੱਡੀਜ਼ ਸਾਹਮਣੇ ਆ ਚੁੱਕੀਆਂ ਨੇ। ਇਸ ਦੇ ਸਿਹਤ ਦੇ ਉੱਤੇ ਮਾੜੇ ਅਸਰ ਬਾਰੇ ਕਈ ਪੁਖਤਾ ਨਤੀਜੇ ਵੀ ਮੌਜੂਦ ਨੇ, ਕਿਉਂਕਿ ਬਹੁਤ ਸਾਰੇ ਮਰੀਜ਼ ਜਿਹੜੇ ਨੇ ਇੱਕੋ ਹੀ ਜਿਹੜਾ ਉਹਨਾਂ ਨੂੰ ਡਿਆ ਡਾਇਗਨੋਸ ਦੇ ਥੱਲੇ ਜਾਣਦੇ ਹੋਣਗੇ ਤੇ ਡਾਕਟਰਾਂ ਨੂੰ ਤਾਂ ਇਹਨਾਂ ਸਿਹਤ ਸਹੂਲਤਾਂ ਜਿਹੜੀਆਂ ਨੇ ਕਿਸੇ ਵੀ ਮੁਲਕ ਦੇ ਵਿੱਚ, ਤੇ ਉਹਨਾਂ ਨੂੰ ਫਿਕਰ ਪੈਣਾ ਚਾਹੀਦਾ ਹੈ ਕਿ ਭਾਈ ਇਹ ਲੋਕ ਮਤਲਬ ਕਿ ਇੰਨੇ ਇੱਕੋ ਹੀ ਬਿਮਾਰੀ ਦੇ ਕਿਉਂ ਜਿਹੜਾ ਹੈ ਸ਼ਿਕਾਰ ਹੋ ਰਹੇ ਨੇ ਜਾਂ ਕਿ ਕਾਰਨ ਕੀ ਨੇ, ਲੱਭਣੇ ਪੈਂਦੇ ਨੇ। ਖੂਨ ਟੈਸਟ ਹੋ ਗਿਆ ਜਾਂ ਹੋਰ ਸਾਰੀਆਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ। ਤੇ ਇਸੇ ਕਰਕੇ ਹੀ ਜਿਹੜਾ ਚਲੋ ਮੈਨੂੰ ਇਹਨਾਂ ਚੀਜ਼ਾਂ ਦਾ ਤਾਂ ਪਤਾ ਹੈ ਕਿਉਂਕਿ ਅਸੀਂ ਇਸ ਲਾਈਨ ਦੇ ਵਿੱਚ ਜੁੜੇ ਹੋਏ ਹਾਂ ਤੇ ਜਦੋਂ ਮੈਂ ਇੰਡੀਆ ਦੇ ਵਿੱਚ ਇਹ ਚੀਜ਼ਾਂ ਨੂੰ ਸਿੱਖਿਆ ਜਾਂ ਆਪਣਾ ਕੁਕਿੰਗ ਕੋਰਸ ਕਰਦਾ ਸੀ, ਖਾਸ ਕਰਕੇ ਚਾਈਨੀਜ਼ ਜਾਂ ਕਹਿ ਲਓ ਕਿ ਕੋਂਟੀਨੈਂਟਲ ਫੂਡ ਦੀ ਗੱਲ ਆਉਂਦੀ ਹੈ, ਤਾਂ ਉਹਦੇ ਵਿੱਚ ਬਕਾਇਦਾ ਇਹ ਸਿਖਾਇਆ ਜਾਂਦਾ ਹੈ ਇਹਨਾਂ ਚੀਜ਼ਾਂ ਦੇ ਬਾਰੇ ਅਜੀਨੋਮੋਟੋ। ਅਤੇ ਪਹਿਲਾਂ ਬਹੁਤ ਆਮ ਨਹੀਂ ਮਿਲਦਾ ਹੁੰਦਾ ਸੀ, ਹੁਣ ਤਾਂ ਹਰ ਪਾਸੇ ਹੀ ਮਿਲ ਜਾਂਦਾ ਹੈ, ਹਰ ਰੇਹੜੀ ਦੇ ਉੱਤੇ ਇਹ ਪਾਇਆ ਜਾਂਦਾ ਹੈ ਤਕਰੀਬਨ, ਸਵਾਦ ਦੇ ਲਈ ਵੀ, ਤਾਂ ਕਿ ਤੁਹਾਡੀ ਖਿੱਚ ਬਣੀ ਰਹੇ। ਅਜੀਨੋਮੋਟੋ ਦੀ ਵਰਤੋਂ ਤੇ ਸਿਹਤ। ਅਜੀਨੋਮੋਟੋ ਬਹੁਤ ਜਿਹੜਾ ਹੈ ਸਮੂਹ ਆਪਣੀ ਵੈਬਸਾਈਟ ਦੇ ਉੱਤੇ ਐਮ ਐਸ ਜੀ ਦੀ ਵਰਤੋਂ ਬਾਰੇ ਕਹਿੰਦਾ ਹੈ ਕਿ ਬੀਤੇ ਸੌ ਸਾਲਾਂ ਤੋਂ ਇਸ ਦੀ ਵਰਤੋਂ ਭੋਜਨ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਖਾਣ ਦੇ ਲਈ ਇੱਕ ਸੁਰੱਖਿਅਤ ਭੋਜਨ ਪਦਾਰਥ ਹੈ। America the food and drug administration ਤੇ ਵਿਸ਼ਵ ਸਿਹਤ ਸੰਗਠਨ ਨੇ ਵੀ ਐਮ ਐਸ ਜੀ ਨੂੰ ਇੱਕ ਸੁਰੱਖਿਅਤ ਭੋਜਨ ਤੱਤ ਵਜੋਂ ਅੰਕਿਤ ਕੀਤਾ, ਪਰ ਇਸ ਤੱਤ ਦੇ ਨਾਲ ਕਈ ਸਿਹਤ ਮਾਹਰ ਸਹਿਮਤ ਨਹੀਂ ਨੇ, ਕਿਉਂਕਿ ਭਾਈ ਸਰਮਾਏਦਾਰੀ ਢਾਂਚਾ ਹੈ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਅੱਜ ਕੱਲ੍ਹ ਜਿਹੜਾ ਬਣਿਆ ਬਣਾਇਆ ਫੂਡ ਆਉਂਦਾ ਉਹਨੂੰ ਵੀ ਪਹਿਲ ਦਿੱਤੀ ਜਾਂਦੀ ਹੈ, ਪਰ ਉਹ ਜਿਹੜੀਆਂ ਚੀਜ਼ਾਂ ਨੇ, ਜਿਵੇਂ ਕਿ ਰਬਿਸ਼ ਫੂਡ ਦੀ ਗੱਲ ਕੀਤੀ ਸੀ ਆਪਾਂ ਪਿਛਲੇ ਸਮੇਂ 'ਚ, ਤਾਂ ਉਹ ਕੰਪਨੀਆਂ ਨੂੰ ਜਿਹੜਾ ਐਡਵਾਂਸ ਦਿੱਤਾ ਜਾਂਦਾ ਹੈ, ਉਹਨਾਂ ਨੂੰ ਬੈਨੀਫਿਟ ਦਿੱਤੇ ਜਾਂਦੇ ਨੇ ਤੇ ਉਹ ਉਹਨਾਂ ਨੂੰ ਪਤਾ ਹੁੰਦੇ ਸੁਣਦੇ ਵੀ ਉਹ ਚੀਜ਼ਾਂ ਨਹੀਂ ਲਿਖਦੇ। ਕੁਝ ਚੀਜ਼ਾਂ ਜ਼ਰੂਰ ਲਿਖ ਦਿੰਦੇ ਨੇ ਜਿਹੜੇ ਅਸੀਂ ਲੋਕ ਉਹਨਾਂ ਤੋਂ ਪੜ੍ਹਦੇ ਨਹੀਂ ਗੇ, ਪੈਕਟ ਖੋਲ੍ਹਦੇ ਹਾਂ ਤੇ ਖਾਣ ਦੀ ਕਰਦੇ ਹਾਂ। ਕਹਿੰਦੇ ਨੇ ਕਿ ਦੂਜੇ ਪਾਸੇ ਕਈ ਦੇਸ਼ਾਂ ਦੇ ਭੋਜਨ ਸੁਰੱਖਿਆ ਦੇ ਨਾਲ ਸੰਬੰਧਿਤ ਕਾਨੂੰਨ ਕਹਿੰਦੇ ਨੇ ਕਿ ਜੇ ਕਿਸੇ ਡੱਬਾ ਬੰਦ ਭੋਜਨ ਦੇ ਵਿੱਚ ਅਜੀਨੋਮੋਟੋ ਪਾਇਆ ਜਾਂਦਾ ਹੈ ਤਾਂ ਭੋਜਨ ਕੰਪਨੀ ਦੇ ਲਈ ਲਾਜ਼ਮੀ ਹੈ ਕਿ ਉਹ ਇਸ ਦੀ ਮਾਤਰਾ ਬਾਰੇ ਡੱਬੇ ਦੇ ਲੇਬਲ ਉੱਤੇ ਜ਼ਿਕਰ ਕਰੇ, ਪਰ ਕੌਣ ਕਰਦਾ ਹੈ? ਡਾਕਟਰ ਨੈਂਸੀ ਸਾਹਨੀ ਕਹਿੰਦੇ ਨੇ ਕਿ ਸਾਡੇ ਕੋਲ ਕਈ ਬੱਚੇ ਆਉਂਦੇ ਨੇ ਜਿਨ੍ਹਾਂ ਨੂੰ ਇਸ ਕਦਰ ਐਲਰਜੀ ਹੁੰਦੀ ਹੈ, ਕਈ ਮਾਮਲਿਆਂ ਦੇ ਵਿੱਚ ਇਸ ਕਾਰਨ ਉਹਨਾਂ ਨੂੰ ਲਗਾਤਾਰ ਸੌ ਤੋਂ ਵੀ ਵੱਧ ਛਿੱਕਾਂ ਆਉਂਦੀਆਂ।
ਕਈ ਮਾਮਲਿਆਂ ਦੇ ਵਿੱਚ ਮਰੀਜ਼ ਦੱਸਦੇ ਨੇ ਕਿ ਬਾਹਰੋਂ ਖਾਣਾ ਖਾਣ ਤੋਂ ਬਾਅਦ ਅਜਿਹਾ ਹੋਇਆ। ਅਸਲ ਦੇ ਵਿੱਚ ਐਮ ਐਸ ਜੀ ਖਾਣ ਦੀ ਇੱਕ ਸੀਮਤ ਮਾਤਰਾ ਹੈ। ਯੂਰਪੀਅਨ ਫੂਡ ਜਿਹੜਾ ਹੈ ਸੇਫਟੀ ਅਥਾਰਟੀ ਹੈ ਮੁਤਾਬਕ ਕੋਈ ਵੀ ਵਿਅਕਤੀ ਪ੍ਰਤੀ ਦਿਨ ਤੀਹ ਮਿਲੀਗ੍ਰਾਮ ਤੀਹ ਮਿਲੀਗ੍ਰਾਮ ਐਮ ਐਸ ਜੀ ਪ੍ਰਤੀ ਕਿਲੋ ਲੈ ਸਕਦਾ ਹੈ, ਪਰ ਇਸ ਤੋਂ ਵਧੇਰੇ ਸੇਵਨ ਐਲਰਜੀ ਦਾ ਕਾਰਨ ਵੱਧ ਜਾਂਦਾ ਹੈ। ਡਾਕਟਰ ਨੈਂਸੀ ਕਹਿੰਦੇ ਨੇ ਕਿ ਜੇ ਇਹ ਮਾਤਰਾ ਸੌ ਮਿਲੀਗ੍ਰਾਮ ਪ੍ਰਤੀ ਕਿਲੋ ਤੋਂ ਵੀ ਵੱਧਦੀ ਹੈ ਤਾਂ ਇਹ ਹਾਈ ਬਲੱਡ ਪ੍ਰੈਸ਼ਰ ਦਾ ਕਾਰਨ ਵੀ ਹੋ ਸਕਦਾ ਹੈ। ਡਾਕਟਰ ਨੈਂਸੀ ਦਾ ਕਹਿਣਾ ਹੈ ਕਿ ਅਜੀਨੋਮੋਟੋ ਭੋਜਨ ਦੇ ਵਿੱਚ ਪਾਇਆ ਜਾਣ ਵਾਲਾ ਇੱਕ ਅਜਿਹਾ ਤੱਤ ਹੈ ਜੋ ਦਿਮਾਗ ਨੂੰ ਪ੍ਰਭਾਵਿਤ ਕਰਕੇ ਆਪਣਾ ਭੋਜਨ ਦਾ ਆਦੀ ਬਣਾਉਂਦਾ ਹੈ, ਯਾਨੀ ਕਿ ਤੁਹਾਨੂੰ ਅਡਿਕਟ ਕਰਦਾ ਹੈ। ਜ਼ਰੂਰ ਜਿਹੜੀ ਵੀ ਚੀਜ਼ ਤੁਸੀਂ ਵਰਤਦੇ ਹੋ ਘਰ ਦੇ ਵਿੱਚ, ਚਾਹੇ ਕੇਚਪ ਹੀ ਹੈ, ਤੇ ਉਹਦੇ ਉੱਤੇ ਜ਼ਰੂਰ ਪੜ੍ਹਿਓ, ਛੋਟੇ-ਛੋਟੇ ਅੱਖਰਾਂ 'ਚ ਇਹ ਲਿਖਿਆ ਹੋਇਆ ਹੈ ਅਜੀਨੋਮੋਟੋ ਕਿੰਨੀ ਮਾਤਰਾ 'ਚ ਉਹਦੇ ਵਿੱਚ ਹੈ, ਜਾਂ ਹੋਰ ਜਿੰਨੇ ਵੀ ਪ੍ਰੋਡਕਟ ਨੇ ਤੁਹਾਡੇ ਘਰ ਦੇ ਵਿੱਚ ਬਣੇ ਬਣਾਏ ਲੈ ਕੇ ਆਉਂਦੇ ਹੋ। ਕਈ ਵਾਰ ਸਾਡੀ ਭੁੱਖ ਮਿਟ ਚੁੱਕੀ ਹੁੰਦੀ ਹੈ, ਪਰ ਫਿਰ ਵੀ ਆਦੀ ਹੋ ਜਾਣ ਦੇ ਕਾਰਨ ਅਸੀਂ ਹੋਰ ਖਾਣ ਦੀ ਇੱਛਾ ਰੱਖਦੇ ਹਾਂ। ਇਸ ਨੂੰ ਫੂਡ ਐਡਿਕਸ਼ਨ ਕਿਹਾ ਜਾਂਦਾ ਹੈ। ਇਹ ਵੀ ਨਸ਼ੇ ਜਾਂ ਡਰੱਗਜ਼ ਦੀ ਐਡਿਕਸ਼ਨ ਵਰਗੀ ਹੀ ਹੁੰਦੀ ਹੈ। ਅਸੀਂ ਅਕਸਰ ਬੱਚਿਆਂ ਬਾਰੇ ਸੁਣਦੇ ਹਾਂ ਕਿ ਉਹ ਹਾਈਪਰ ਐਕਟਿਵ ਹਨ ਜਾਂ ਘਰ ਦਾ ਖਾਣਾ ਖਾਣ ਦੀ ਬਜਾਏ ਬਾਹਰ ਤੋਂ ਖਾਣਾ ਜ਼ਿਆਦਾ ਪਸੰਦ ਕਰ ਰਹੇ ਨੇ। ਅਜਿਹਾ ਹੀ ਵਰਤਾਰਾ ਹੈ ਜਿਸ ਦੇ ਵਿੱਚ ਦਿਮਾਗ ਕਿਸੇ ਖਾਸ ਸਵਾਦ ਦਾ ਜਿਹੜਾ ਆਦੀ ਹੋ ਜਾਂਦਾ ਹੈ। ਘਰ ਦਾ ਖਾਣਾ ਸਵਾਦ ਨਹੀਂ ਲੱਗਦਾ। ਅਸਲ ਦੇ ਵਿੱਚ ਆਦੀ ਬਣਾਉਣ ਦੇ ਮਕਸਦ ਦੇ ਨਾਲ ਹੀ ਅਕਸਰ ਬਾਜ਼ਾਰੀ ਭੋਜਨਾਂ ਦੇ ਵਿੱਚ ਅਜੀਨੋਮੋਟੋ ਵਰਗੇ ਤੱਤ ਪਾਏ ਜਾਂਦੇ ਹੈ। ਡਾਕਟਰ ਨੈਂਸੀ ਇਸ ਦੇ ਹੋਰ ਪ੍ਰਭਾਵਾਂ ਬਾਰੇ ਕਹਿੰਦੇ ਹੈ ਕਿ ਆਪਣੀ ਲੋੜ ਦੇ ਨਾਲੋਂ ਵੱਧ ਖਾਣ ਦੀ ਆਦਤ ਪੈ ਜਾਣਾ ਆਪਣੇ ਆਪ ਦੇ ਵਿੱਚ ਇੱਕ ਗੰਭੀਰ ਬਿਮਾਰੀ ਵੀ ਹੈ ਤੇ ਉਹ ਸਰੀਰ ਦੇ ਵਿੱਚ ਫੈਟ ਵੀ ਵੱਧਦੀ ਹੈ, ਮੋਟਾਪਾ ਵੱਧਦਾ ਹੈ, ਫਿਰ ਬੰਦਾ ਲੇਜ਼ੀ ਵੀ ਹੁੰਦਾ ਹੈ, ਸੁੱਤਾ ਹੀ ਰਹਿੰਦਾ ਹੈ, ਨੀਂਦ ਜ਼ਿਆਦਾ ਆਉਂਦੀ ਹੈ, ਹੋਰ ਸਾਰੀਆਂ ਪ੍ਰੋਬਲਮਾਂ, ਡਿਪਰੈਸ਼ਨ ਦੇ ਵਿੱਚ ਵੀ ਜਾਂਦਾ ਹੈ, ਇਹ ਵੀ ਚੀਜ਼ਾਂ ਨੇ। ਐਮ ਐਸ ਜੀ ਸਰੀਰ ਨੂੰ ਸੁਸਤ ਕਰਦਾ ਹੈ, ਨਤੀਜਾ ਹੁੰਦਾ ਹੈ ਮੋਟਾਪਾ, ਹਾਈ ਬਲੱਡ ਪ੍ਰੈਸ਼ਰ, ਫਿਰ ਹੋਰ ਜਿਹੜੀਆਂ ਨੇ ਅਤੇ ਹਾਈ ਪਰਟੈਂਸ਼ਨ ਜਿਹੜੀਆਂ ਨੇ ਬਿਮਾਰੀਆਂ ਜਿਹੜਾ ਉਹਦਾ ਰੋਗੀ ਬਣਦਾ ਜਾਂਦਾ ਹੈ। ਡਾਕਟਰ ਨੈਂਸੀ ਕਹਿੰਦੇ ਨੇ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਬੱਚਿਆਂ, ਗਰਭਵਤੀ ਔਰਤਾਂ ਤੇ ਬਜ਼ੁਰਗਾਂ ਨੂੰ ਘਰ ਦਾ ਖਾਣਾ ਹੀ ਖਵਾਇਆ ਜਾਵੇ। ਜੀ ਦੋਸਤੋ, ਇਹ ਹੈ ਜੀ ਅਜੀਨੋਮੋਟੋ ਦੀ ਹਕੀਕਤ। ਇੱਕ ਵਾਰੀ ਫਿਰ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ, ਪਹਿਲਾਂ ਪੰਜ ਸੱਤ ਸਾਲ ਪਹਿਲਾਂ ਗੱਲ ਕੀਤੀ ਸੀ ਇਸ ਦੇ ਬਾਰੇ। ਅਜੀਨੋਮੋਟੋ ਕੀ ਹੈ? ਬਿਸਕੁਟ ਤੇ ਹੋਟਲ ਦੇ ਖਾਣੇ ਵਿਚਲਾ ਇੱਕ ਪਦਾਰਥ ਤੁਹਾਨੂੰ ਨਸ਼ੇੜੀ ਤਾਂ ਨਹੀਂ ਬਣਾ ਦੇਵੇਗਾ? ਇਹ ਹੈ ਜੀ ਅਸਲ ਦੇ ਵਿੱਚ ਅਜੀਨੋਮੋਟੋ, ਤੇ ਸਵਾਦ ਤੁਹਾਡਾ ਬਣਾਉਂਦਾ ਹੈ ਜੀਭ ਦਾ ਤੇ ਫਿਰ ਵਿਗਾੜਦਾ ਹੈ ਬੱਚਿਆਂ ਨੂੰ ਵੀ ਤੇ ਬਜ਼ੁਰਗਾਂ ਨੂੰ ਵੀ ਤੇ ਆਪਣੇ ਆਪ ਨੂੰ ਵੀ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ, ਇਹਨਾਂ ਨੂੰ ਧਿਆਨ ਰੱਖਿਆ ਕਰੋ ਜ਼ਰੂਰ ਜੀ।